ਨਹੀਂ ਨਹੀਂ, ਤੂੰ ਨੌਜਵਾਨ ਆ, ਤੂੰ ਤਾਂ ਕਰ ਦਿਖਾ ਦੇਣੀ ਆ, ਮੈਂ ਤਾਂ ਮੇਰੇ ਚਿੱਟੇ ਚੁੱਟੇ ਆ ਗਏ, ਤੂੰ ਤਾਂ
ਬਹੁਤ ਸੋਹਣੀਆਂ ਲੱਗਦੀਆਂ ਤੁਹਾਡੀ ਗੱਲਾਂ। ਓਹੋ, ਤੁਹਾਡੀਆਂ ਗੱਲਾਂ ਦੀ ਫੈਨ ਆ ਮੈਂ, ਕੀ ਤਾਰੀਫਾਂ।
ਜਾ ਜਾ।
ਹਾਂ
ਹਾਂਜੀ, ਕਿ 70 75 ਸਾਲ ਆਪਾਂ ਉਦੋਂ ਬਾਅਦ ਵੇਟ ਆ ਜਾਂਦੇ ਆ ਨਾ, ਵੀ ਜਿਵੇਂ 1.25 ਕੁਇੰਟਲ ਤੱਕ ਵੀ ਵੇਟ ਝੱਲਣ ਵਾਲੇ ਝੂਲੇ ਆਪਣੇ ਕੋਲ ਹੈਗੇ ਆ।
ਹਾਂਜੀ, ਹਾਂ।
ਹੁਣ ਕਿ ਬਹੁਤ ਠੰਡਾ ਹੈ ਜਿਵੇਂ ਆਪਾਂ।
ਤੇ ਮੰਨ ਕੇ ਚੱਲੇ ਵੀ 10 ਬਾਈ 10 ਦਾ ਤਿਆਰ ਕਰਨਾ ਆਪਾਂ ਏਰੀਆ, ਕਿੰਨੇ ਕੁ ਖਰਚਾ ਆ ਜਾਊਗਾ?
ਹਾਂਜੀ ਹਾਂਜੀ, ਇਹ ਤੇ ਬਸ 2000 2200 ਰੁਪਇਆ ਖਰਚਾ ਆਏਗਾ ਜੀ ਸਾਰਾ।
ਕੁਛ ਵੀ ਆਮ ਸੱਤ ਨਾਲੋਂ ਤਾਂ ਫਿਰ ਬਹੁਤ ਜ਼ਿਆਦਾ ਫਰਕ ਆ।
ਹਾਂਜੀ, ਆਮ ਛੱਤ ਨਾਲੋਂ ਨਾਲੇ ਸਸਤਾ ਪਏਗਾ, ਨਾਲੇ ਟਿਕਾਊ ਹੈ ਤੇ ਨਾਲੇ ਠੰਡਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਹੋ ਠੀਕ ਠਾਕ ਹੋ?
ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਤੇ ਦੋਸਤੋ ਆਹ ਝੂਲਾ ਵੇਖ ਰਹੇ ਹੋ ਨਾ, ਤੁਹਾਡੇ ਆਮ ਘਰ ਨੂੰ ਵੀ ਇੱਕ ਖਾਸ ਬਣਾ ਦੂ ਇਹ ਚੀਜ਼ਾਂ। ਇੱਕ ਤਾਂ ਹੈਗੀਆਂ ਹੌਲੀਆਂ ਤੇ ਬਾਕੀ ਸਸਤੇ। ਇੱਕ ਆਪਾਂ ਘਰਾਂ ਦੇ ਵਿੱਚ ਪੀੜ੍ਹਾ ਸੈੱਟ ਜਾਂ ਸੋਫੇ ਰੱਖਦੇ ਹੁੰਦੇ ਆ, ਕਈ ਵਾਰੀ ਮੀਂਹ ਕਣੀ ਦਾ ਮੌਸਮ ਹੁੰਦਾ ਹਨਾ, ਉਦੋਂ ਆਪਾਂ ਨੂੰ ਚੱਕਣੇ ਕਰਨੇ ਸਾਫ਼ ਸਫਾਈ ਪੱਖੋਂ, ਜਾਂ ਕੋਈ ਗੈਸਟ ਆਪਣੇ ਇਹੋ ਜਿਹਾ ਆ ਗਿਆ ਵੀ ਧੁੱਪੇ ਛਾਵੇਂ ਰੱਖਣ ਕਣੀ ਹਨਾ, ਬਹੁਤ ਜ਼ਿਆਦਾ ਹੌਲੇ ਨੇ। ਤੇ ਕੁਆਲਿਟੀ ਪੱਖੋਂ ਗੱਲਬਾਤ ਕਰਾਂਗੇ, ਬਹੁਤ ਸਾਰਾ ਸਮਾਨ ਬਣਾਈ ਪਏ ਨੇ ਬਾਈ ਹੋਣੀ, ਗਗਨ ਹੋਣੀ। ਤੇ ਬਾਕੀ ਆਪਾਂ ਲੋਕੇਸ਼ਨ ਦੱਸਦੇ ਹਾਂ ਪਹਿਲਾਂ ਤੁਹਾਨੂੰ ਕਿੱਥੇ ਜਾਂ ਬਾਈ ਨਾਲ ਮਿਲਦੇ ਆ। ਆਜੋ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ ਬਾਈ ਜੀ, ਬਹੁਤ ਵਧੀਆ।
ਪਹਿਲਾਂ ਆਪਾਂ ਲੋਕੇਸ਼ਨ ਦੱਸ ਦਈਏ ਬਾਈ ਨੂੰ ਕਿੱਥੇ ਜਾਂ।
ਹਾਂਜੀ ਹਾਂਜੀ, ਇਹ ਆਪਾਂ ਜੀ ਭਿੱਖੀ ਖੜੇ ਆ, ਰਿਲਾਇੰਸ ਪੰਪ ਦੇ ਕੋਲ, ਮਾਨਸਾ ਰੋਡ ਤੇ।
ਅੱਛਾ, ਮਾਨਸਾ ਰੋਡ।
ਹਾਂਜੀ ਹਾਂਜੀ
ਇਧਰ ਆ ਭਿੱਖੀ ਰਹਿ ਗਈ ਦੋਸਤੋ, ਆਹ ਰਿਲਾਇੰਸ ਪੰਪ ਆ, ਮਤਲਬ ਭਿੱਖੀ ਤੋਂ ਮਾਨਸਾ ਰੋਡ ਆ ਜਿਹੜਾ, ਮਤਲਬ ਕਰੰਟ ਲੋਕੇਸ਼ਨ ਤੁਹਾਡੇ ਧਿਆਨ ਚ ਆਜੂ।
ਹਾਂਜੀ
ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਬਾਈ ਹੁਣਾਂ ਨੇ।
ਹਾਂਜੀ ਹਾਂਜੀ ਬਾਈ।
ਆਹ ਦਿਖਾ ਦੀ ਵੀ ਮਤਲਬ ਜਿਹੜੀ ਛਾਤਰੀ ਆ, ਜਿਵੇਂ ਹੁਣ ਗਰਮੀਆਂ ਦਾ ਟਾਈਮ ਆ ਗਿਆ ਹਨਾ, ਤੇ ਹਰੇਕ ਬੰਦਾ ਛਾਂ ਥੱਲੇ ਉੱਡਦਾ ਗਾ।
ਹਾਂਜੀ ਹਾਂਜੀ, ਸ਼ਾਂਤ।
ਇੱਕ ਤਾਂ ਛਾਂ ਆਮ ਜੀ ਛਾਂ ਹੁੰਦੀ ਆ, ਤੇ ਇੱਕ ਮਤਲਬ ਕੁਦਰਤੀ ਛਾਂ ਹੁੰਦੀ ਆ, ਇਹ ਉਹ ਕੁਦਰਤੀ ਛਾਂ ਗੀ।
ਹਾਂਜੀ ਹਾਂਜੀ ਹਾਂਜੀ, ਕੁਦਰਤੀ ਛਾਂ ਹੁੰਦੀ ਹੈ ਇਹ, ਉਹ ਕੁਦਰਤੀ ਛਾਂ ਜੀ, ਬਹੁਤ ਠੰਡੀ ਹੈ।
ਹਾਂ ਹਾਂ, ਤੇ
ਬਾਕੀ ਆਪਾਂ ਦੇਖਦੇ ਹਾਂ ਵੀ ਹੁਣ ਇਹਦੇ ਆਪਾਂ ਉੱਪਰ ਪੱਖਾ ਵੀ ਨਹੀਂ ਲਾਇਆ ਤਾਂ ਵੀ ਆਪਾਂ ਨੂੰ ਵਧੀਆ ਆਰਾਮਦਾਇਕ ਫੀਲ ਹੋ।
ਹਾਂ, ਫੁੱਲ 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 ਆਰਾਮਦਾਰੀ ਆ ਬਈ।
ਹਾਂ
ਤੇ ਇਹੋ ਜਿਹੇ ਪੀਸ ਹੋਰ ਵੀ ਆਪਣਾ ਰੈਡੀ ਹੁੰਦੇ ਆ ਬਈ?
ਹਾਂਜੀ ਹਾਂਜੀ, ਰੈਡੀ ਹੁੰਦੇ ਆ। ਬਾਕੀ ਜੇ ਕਈ ਵਾਰੀ ਆਪਣੇ ਕੋਲੇ ਮਤਲਬ ਕਿ ਜ਼ਿਆਦਾ ਹੋਵੇ ਤਾਂ 10 ਤੋਂ 15 ਦੇ ਵਿੱਚ ਡਿਲੀਵਰ ਕਰਾ ਦਿੰਦੇ ਆਪਾਂ, ਮਤਲਬ ਕਿ ਤਿਆਰ ਹੋ ਕੇ 10।
ਅੱਛਾ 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 ਅੱਛਾ। ਕਿੰਨੇ ਕੁ ਦਾ ਪੈਂਦਾ ਇਹ?
ਇਹ ਆਪਾਂ ਨੂੰ ਆਪਣੀ ਜਿਹੜੀ ਰੈਗੂਲਰ ਝੋਪੜੀ ਆ 28,000 ਤੋਂ ਤਿਆਰ ਹੋ ਕੇ 55,000 ਰੁਪਏ ਤੱਕ ਦੇ ਆਪਣੇ ਕੋਲੇ ਮਤਲਬ ਕਿ ਆਰਟੀਕਲ ਨੇ। ਉਹਦੇ 'ਚ ਜਿੱਦਾਂ ਦੀ ਡੈਕੋਰੇਸ਼ਨ ਹੋਊਗੀ, ਜਿੱਦਾਂ ਦੇ ਮਤਲਬ ਕਿ ਸਿਸਟਮ ਹੋਏਗਾ, ਉਹਦੇ ਹਿਸਾਬ ਨਾਲ ਰੇਟ ਅਪ ਹੋਈ ਜਾਂਦਾ।
ਅੱਛਾ, 28,000 ਤੋਂ ਸਟਾਰਟਿੰਗ ਆ।
ਤੋਂ ਸਟਾਰਟਿੰਗ ਰੇਂਜ। ਹਾਂਜੀ, ਇਹ ਜਿਹੜਾ ਇਹ ਫਰਨੀਚਰ ਹੈ, ਇਹਦੀ ਆਪਣੇ ਕੋਲੇ 10,000 ਰੁਪਏ ਤੋਂ ਸਟਾਰਟਿੰਗ ਹੈ।
ਤੇ ਇਹਦੀ ਗੱਲਬਾਤ ਕਰਾਂਗੇ ਆਪਾਂ। ਅੱਛਾ ਜੀ।
ਇਹਨੂੰ ਮੰਨ ਕੇ ਚਲੋ 40 50 50,000 ਰੁਪਏ ਤੱਕ ਜੇ ਜਾਂ ਮਰਜ਼ੀ ਆਪਾਂ ਯੂਨੀਕ ਤੋਂ ਯੂਨੀਕ ਲੈ ਸਕਦੇ ਹਾਂ।
ਅੱਛਾ, ਤੇ ਕਈ ਵਾਰ ਕੋਈ ਭਰਾ ਮੰਨ ਕੇ ਚੱਲੋ ਵੀ ਆਪਣੇ ਤੋਂ ਦੂਰ ਕਹਿੰਦਾ ਹੁੰਦਾ ਵੀ ਸਾਨੂੰ ਮਤਲਬ ਕੋਰੀਅਰ ਵਗੈਰਾ ਹੋ ਜਾਂਦਾ ਇਸ ਦਾ ਸੁਵਿਧਾ?
ਹਾਂਜੀ, ਦੇਖੋ ਜੀ, ਹੋ ਤਾਂ ਜਾਂਦੀ ਹੈ ਡਿਲੀਵਰੀ, ਉਹਦੇ ਚਾਰਜਰ ਅਲੱਗ ਹੋਣਗੇ ਜੀ।
ਹਾਂ, ਉਹ ਅਲੱਗ ਹੋਣਗੇ ਹਨਾ।
ਹਾਂਜੀ, ਡਿਲੀਵਰੀ ਦੇ ਅਲੱਗ ਹੋਣਗੇ, ਹੋ ਜਾਏਗਾ ਜੀ।
ਕਈ ਵਾਰ ਕੋਈ ਭਰਾ ਮਤਲਬ ਡੈਕੋਰੇਸ਼ਨ ਭਾਲਦਾ ਹੁੰਦਾ ਵੀ ਸਾਡੇ ਘਰ ਦੇ ਵਿੱਚ ਡੈਕੋਰੇਸ਼ਨ ਹੋਵੇ ਤਾਂ ਲਿਆਈਏ ਕਿਵੇਂ, ਚੀਜ਼ ਵੀ ਵਧੀਆ ਪਸੰਦ ਆ।
ਹਾਂਜੀ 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 ਹਾਂਜੀ, ਉਹ ਜ਼ਿਆਦਾ ਐ ਹੋ ਜਾਂਦਾ ਜੀ ਆਪਾਂ ਡਿਲੀਵਰੀ।
ਹਾਂ, ਆਜੋ ਉੱਧਰ ਵੀ ਦੇਖ ਦਿਖਾ ਦਈਏ ਹਨਾ ਨਾਲੇ।
ਹਾਂਜੀ ਹਾਂਜੀ, ਡਿਲੀਵਰੀ ਕਰਵਾ ਦਿੰਦੇ ਆ ਜੀ, ਡਿਲੀਵਰੀ ਦੇ ਚਾਰਜ ਅਲੱਗ ਤੋਂ ਹੋਣਗੇ।
ਹੂੰ। ਤੇ ਹਾਂ।
ਅਗਰ ਆਪਾਂ ਕਈ ਵਾਰੀ ਉਧਰ ਝੋਪੜੀ ਲਾਣ ਗਏ ਆ ਤਾਂ ਇੰਨਾ ਕੁ ਫਾਇਦਾ ਜ਼ਰੂਰ ਕਰਦੇ ਵੀ ਅਸੀਂ ਨਾਲ ਰੱਖ ਕੇ ਲੈ ਜਾਂਗੇ, ਉਹ ਘਰੇ ਪਹੁੰਚਦੀ ਕਰ ਦਾਂਗੇ।
ਹੂੰ। ਠੀਕ ਆ।
ਹਾਂਜੀ ਹਾਂਜੀ।
ਤੇ ਜਿਵੇਂ ਹੁਣ ਆ ਧੁੱਪ ਆ ਨਾ, ਇਹਨੂੰ ਧੁੱਪ ਦਾ ਕੋਈ ਮੰਨ ਕੇ ਚੱਲੋ ਵੀ ਬੰਦਾ 10 ਦਿਨ ਬਾਹਰੇ ਵਗ ਗਿਆ, ਇਹ ਚੀਜ਼ ਧੁੱਪੇ ਪਈ ਰਹੇਗੀ ਇਹ?
ਇਹਦੇ ਤੇ ਧੁੱਪ, ਹਾਂਜੀ ਹਾਂਜੀ, ਇਹਦੇ ਧੁੱਪ ਦਾ ਕੋਈ ਅਸਰ ਨਹੀਂ ਜੀ, ਮੀਂਹ ਦਾ ਕੋਈ ਅਸਰ ਨਹੀਂ। ਇਹ ਜਿੱਦਾਂ ਆਪਾਂ ਆਪਣੀ ਦੁਕਾਨ ਤੋਂ ਲੈ ਕੇ ਇਦਾਂ ਹੀ ਰਹਿਣਾ।
ਅੱਛਾ ਬਾਈ। ਹੂੰ।
ਇਹਦੀ ਲਾਈਫ ਮੰਨ ਕੇ ਚੱਲੋ 15 ਤੋਂ 18 ਸਾਲ ਤੱਕ ਹੈ।
ਲੈ ਬਈ, ਆਮ ਕੁਰਸੀਆਂ ਦੇ ਮਤਲਬ ਬਰਾਬਰ ਹੈਗੀ ਆ ਲਾਈਫ ਹਨਾ?
ਹਾਂਜੀ। ਆਮ ਕੁਰਸੀਆਂ ਤੋਂ ਆਪਾਂ ਇਹ ਕਹਿ ਸਕਦੇ ਹਾਂ ਵਧੀਆ ਕੁਆਲਿਟੀ ਦੀ ਚੀਜ਼ ਹੈ।
ਮਤਲਬ ਹਾਂ, ਅਕਸਰ ਨਾ ਬੰਦੇ ਦਾ 10-15 ਸਾਲ ਵਰਤ ਕੇ ਚੀਜ਼ ਉਹ ਜੀ ਅੱਕ ਜਾਂਦਾ ਹਨਾ, ਵੀ ਨਵੀਂ ਚੀਜ਼ ਉਹ।
ਹਾਂ। ਹਾਂਜੀ ਹਾਂਜੀ ਹਾਂਜੀ, ਜੀ ਆਖਿਆ ਜਾਂਦਾ, ਇਹ ਜੀ ਅਕਾਉਣ ਵਾਲੀਆਂ ਚੀਜ਼ਾਂ ਨੇ ਆਪਣੇ ਕੋਲ ਸਾਰੀਆਂ।
ਹਾਂ। ਤੇ ਇਹ ਕਿੰਨੇ ਕੁ ਦਾ ਮੰਨ ਕੇ ਚੱਲਾਂਗੇ ਬਾਈ?
ਇਹ ਐ ਮੰਨ ਕੇ ਚੱਲੋ ਇਹਦੇ 'ਚ ਅਲੱਗ-ਅਲੱਗ ਕੁਆਲਿਟੀ ਹੈ, ਜਿਵੇਂ ਇਹ ਕੁਆਲਿਟੀ ਦਾ ਮਾਲ ਹੈ, ਇਹ ਆਪਣੇ ਕੋਲੇ 4500 ਰੁਪਏ ਦਾ ਸਿੰਗਲ ਪੀਸ ਤਿਆਰ ਹੁੰਦਾ।
ਹੂੰ। ਅੱਛਾ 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 ਅੱਛਾ।
ਹਾਂਜੀ।
ਤੇ ਆਹ ਆ ਗਏ ਇੱਧਰ ਹਨਾ, ਮਤਲਬ ਗਾਰਡਨ ਵਗੈਰਾ ਚ ਰੱਖਣ ਨੂੰ।
ਇਹ ਆਪਣੇ ਕੋਲੇ ਬਸ ਇਹ ਹਾਂਜੀ, ਗਾਰਡਨ ਵਗੈਰਾ 'ਚ ਰੱਖਣ ਵਾਸਤੇ।
ਹੂੰ। ਲਓ ਜੀ ਮਿੱਤਰੋ, ਤੁਹਾਡੇ ਕੋਈ ਗੈਸਟ ਵਗੈਰਾ ਆਉਂਦਾ, ਇੱਕ ਤਾਂ ਘਰ ਨੂੰ ਘੈਂਟ ਬਣਾਓ, ਆਹ ਚੀਜ਼ਾਂ ਘੈਂਟ ਬਣਾਉਣ ਵਾਲੀਆਂ ਹੁੰਦੀਆਂ ਹਨਾ।
ਹੂੰ। ਹਾਂਜੀ, ਘੈਂਟ ਬਣਾਉਣ ਵਾਲੀਆਂ ਪੂਰੀਆਂ ਕੋਕਾ ਚੀਜ਼ਾਂ ਇਹ।
ਹਾਂ, ਇੱਕ ਤਾਂ ਮਤਲਬ ਕੋਠੀ ਹੁੰਦੀ ਆ, ਜੇ ਆਮ ਘਰ ਦੇ ਵਿੱਚ ਵੀ ਰੱਖ ਦੋਗੇ, ਅਗਲਾ ਘਰ ਨਹੀਂ ਦੇਖਦਾ, ਅਗਲਾ ਕਹਿੰਦਾ ਇਹ ਕਿੱਥੋਂ ਲਿਆਂਦੀ, ਹਾਂ ਵੀ ਇਹ ਦੱਸ ਯਾਰ ਕਿੱਥੋਂ ਮੈਂ ਮੰਗਾਵਾਂ।
ਕੋਠੀ ਹੁੰਦੀ ਆ। ਹਾਂਜੀ ਹਾਂਜੀ ਹਾਂਜੀ, ਇਹ ਇਹਨਾਂ ਕਣੀ ਦੇਖਦਾ ਇਹ ਕਿੱਥੋਂ ਲੈ ਕੇ ਆਏ ਆ ਜੀ। ਹਾਂਜੀ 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 ਹਾਂ।
ਹੂੰ।
ਦੇਖੋ ਆਪਣੇ ਕੋਲੇ ਫਿਰ।
ਤੇ ਇੱਕ ਆਹ ਦਿਖਾ ਦੀ ਆਹ ਚੀਜ਼ ਬਾਈ, ਆਹ ਮੰਨ ਕੇ ਚੱਲ ਆਪਾਂ ਲਾ ਕੇ ਨਾ LCD ਐ ਬਹਿ ਕੇ ਦੇਖੀ, ਐ ਪੈ ਕੇ ਰਿਮੋਟ ਹੈ।
ਹਾਂਜੀ, ਇਹ ਸੈਟੀ ਹੈ ਜੀ ਆਪਣੀ। ਹਾਂਜੀ ਹਾਂ। ਹਾਂਜੀ ਹਾਂ ਹਾਂ, ਇਹਦੇ ਪੈ ਕੇ ਆਰਾਮ ਵੀ ਕਰ ਸਕਦੇ ਆ, ਬੈਠਣ ਵਾਸਤੇ ਚਾਰ ਬੰਦੇ ਕੰਫਰਟੇਬਲੀ ਬਹਿ ਜਾਂਦੇ ਆ ਇਹਦੇ ਤੇ, ਨਾਲੇ ਵਧੀਆ ਦੇਖਣ ਨੂੰ ਸੋਹਣੀ ਲੱਗਦੀ ਹੈ।
ਹੂੰ। ਹਾਂ, ਇਹ ਸੈੱਟ ਬਾਈ, ਇਹ ਇਕੱਲੇ ਹੀ ਆ, ਸਿੰਗਲ ਹੀ ਆ?
ਇਹਦੇ ਨਾਲ ਬਸ ਆਪਾਂ ਟੇਬਲ ਮੈਚ ਕਰਦੇ ਹਾਂ ਜੀ।
ਹੂੰ।
ਇਹ ਸੈਟੀ ਕਹਿੰਦੇ ਆ ਆਪਾਂ ਇਹਨੂੰ, ਕੋਚ ਕਹਿ ਦਿੰਦੇ ਆ ਕੁਛ ਲੋਕ।
ਅੱਛਾ, ਇਹਦੇ ਨਾਲ ਮਤਲਬ ਗੱਦੀ ਆ ਜੂ ਇੱਕ।
ਇਹ ਏਦਾਂ ਹੁੰਦਾ, ਇਹਦੇ ਉੱਪਰ ਗੱਦੀ ਆ ਜਾਏਗੀ ਜੀ। ਹਾਂ।
ਠੀਕ ਹੈ, ਠੀਕ ਹੈ। ਤੇ ਆਹ ਚੀਜ਼ ਤਾਂ ਉਹੀ ਆ ਗਈ ਹਨਾ।
ਇਹ ਆਪਣੀ ਉਹੀ ਚੀਜ਼ ਆ ਗਈ। ਇਹ ਉਹ ਜਿਹੜੀ ਆਪਾਂ ਬਾਹਰ ਵੇਖੀ ਸੀ ਉਹ ਕੋਰੀ ਸੀ, ਇਹਦੇ ਆਪਾਂ ਮਤਲਬ ਕਿ ਪਾਲਿਸ਼ ਕੀਤੀ ਆ, ਬਾਰਨਿਸ਼ ਹੋਈ ਆ।
ਹੂੰ ਹੂੰ। ਹਾਂ, ਤੇ ਪਾਲਿਸ਼ ਦੇ ਕਿਆ ਕੋਡ ਹੁੰਦਾ ਇਹਤੇ ਫਿਰ?
ਦੇ ਇਹਦੇ ਮਤਲਬ ਕਿ ਆਪਾਂ ਦੋ ਕੋਟ ਤਾਂ ਪਾਲਿਸ਼ ਦੇ ਹੁੰਦੇ ਆ ਜੀ, ਇੱਕ ਆਪਾਂ ਟੱਚ ਵੁੱਡ ਦਾ ਕਰਦੇ ਆ ਸ਼ਾਈਨਿੰਗ ਵਾਸਤੇ, ਸ਼ਾਈਨਿੰਗ ਵਾਸਤੇ ਟੱਚ ਵੁੱਡ ਕਰਦੇ ਆ।
ਹੂੰ ਹੂੰ। ਅੱਛਾ, ਠੀਕ ਹੈ। ਹੂੰ। ਤੇ ਇੱਕ ਮੈਂ ਬੱਚਿਆਂ ਵਾਲੇ ਦੇਖ ਰਿਹਾ ਝੂਲੇ ਹਨਾ, ਉਹ ਪਿਆ।
ਹਾਂਜੀ, ਬੱਚਿਆਂ ਵਾਲੇ ਝੂਲੇ ਹੈਗੇ ਜੀ ਆਪਣੇ ਕੋਲੇ।
ਹੂੰ ਹੂੰ।
ਝੂਲਾ ਤਾਂ ਐਂ ਮੰਨ ਕੇ ਚੱਲੋ ਜੀ ਆਪਣੇ ਕੋਲੇ 2-2.5 ਸਾਲ ਤੋਂ ਲੈ ਕੇ ਮਤਲਬ ਕਿ 70-75 ਸਾਲ ਆਪਾਂ ਉਦੋਂ ਬਾਅਦ ਵੇਟ ਆ ਜਾਂਦੇ ਆ ਨਾ, ਵੀ ਜਿਵੇਂ 1.25 ਕੁਇੰਟਲ ਤੱਕ ਵੀ ਵੇਟ ਝੱਲਣ ਵਾਲੇ ਝੂਲੇ ਆਪਣੇ ਕੋਲੇ ਹੈਗੇ ਆ।
ਲਓ ਬਈ। ਹਾਂ। ਹੂੰ। ਹਾਂਜੀ।
ਹੁਣ ਜਿੱਦਾਂ ਤੁਸੀਂ ਉਹ ਝੂਲਾ ਦੇਖਿਆ, ਉਹ ਪੂਰਾ ਯੂਨੀਕ ਹੈ ਤੇ ਉਹ ਵੇਟ ਵੀ ਮਤਲਬ ਕਿ ਪੂਰਾ ਝੱਲੂਗਾ ਆਪਣਾ 1.25 ਕੁਇੰਟਲ ਤੱਕ, 1.5 ਕੁਇੰਟਲ ਤੱਕ, ਜਿੰਨਾ ਮਰਜ਼ੀ ਬੰਦਾ ਬੈਠ ਜਾਵੇ।
ਹਾਂ। ਹਾਂਜੀ। ਹਾਂ। ਮੈਂ ਤੇ ਬਾਈ ਪਹਿਲਾਂ ਬਹਿ ਕੇ ਦੇਖਿਆ, ਐ ਨਹੀਂ ਹੈਗਾ ਵੀ ਮਤਲਬ ਐ ਟੁੱਟੂ ਜੇ ਕਰੂ ਐ ਇਕੱਠਾ ਜਾ ਹੋ ਜੂ ਹਨਾ।
ਹਾਂਜੀ ਹਾਂ।
ਇੱਕ ਤੇ ਚੀਜ਼ ਹੁੰਦੀ ਆ ਵੀ ਇਕੱਠੀ ਜੀ ਹੋ ਜਾਂਦੀ ਆ ਵੀ
ਹਾਂਜੀ ਹਾਂ, ਪੂਰੀ ਵਧੀਆ ਚੀਜ਼ ਹੈ। ਇਹ ਆਪਣੇ ਕੋਲ ਜਿੰਨਾ ਵੀ ਫਰਨੀਚਰ ਹੈ ਪੂਰਾ ਮਤਲਬ ਕਿ ਇੱਕ ਨੰਬਰ ਦਾ ਫਰਨੀਚਰ ਹੈ, ਪੂਰਾ ਵਧੀਆ ਕੁਆਲਿਟੀ ਦਾ ਮਾਲ ਹੈ।
ਜੀ ਬਾਈ।
ਹਾਂਜੀ।
ਹੂੰ। ਤੇ ਆਹ ਗੋਲ ਟੇਬਲ ਆ ਗਿਆ ਹਨਾ।
ਤੇ ਆਹ ਸੋਫੇ ਸੈੱਟ ਆ ਗਏ, ਇਹ ਗੋਲ ਟੇਬਲ ਆ ਗਏ।
ਹੂੰ ਹੂੰ।
ਤੇ
ਤੇ ਆਹ ਦੇਖੋ, ਜੇ ਮੰਨ ਕੇ ਚੱਲਾ ਕਿਸੇ ਨੇ ਆਹ ਸਿੰਗਲ ਪੀਸ ਵੀ ਮਿਲ ਜਾਂਦਾ ਹਨਾ ਬਾਈ?
ਹਾਂਜੀ, ਇਹ ਸਿੰਗਲ ਵੀ ਮਿਲ ਜਾਂਦਾ ਜੀ, ਇਹ ਬੱਚਿਆਂ ਵਾਸਤੇ ਆ ਟੇਬਲ, ਇਹ ਬੱਚਿਆਂ ਵਾਸਤੇ ਆ, ਇਹ ਸਿੰਗਲ ਪੀਸ ਵੀ ਮਿਲਦੇ ਆ।
ਹੂੰ, ਹਾਂ ਹਾਂ।
ਇਹਦੇ ਨਾਲ ਬੱਚਿਆਂ ਦੀਆਂ ਚੇਅਰਾਂ ਨੇ, ਮਤਲਬ ਕਿ ਉਹ ਰੈਡੀ ਨਹੀਂ ਸੀ, ਤਾਂ ਕਰਕੇ ਨਹੀਂ ਲਾਈਆਂ ਆਪਾਂ।
ਠੀਕ ਹੈ ਜੀ।
ਨਾਲ ਬੱਚੇ ਦੀਆਂ ਚੇਅਰਾਂ ਵੀ ਮਿਲ ਜਾਂਦੀਆਂ।
ਤੇ ਆਹ ਸੈੱਟ ਵੀ ਬਹੁਤ ਦੂਰੋਂ ਖਿੱਚ ਪਾ ਰਿਹਾ ਵਾ, ਅਟਰੈਕਟ ਕਰ ਰਿਹਾ ਬੰਦੇ
ਹਾਂਜੀ ਹਾਂ, ਇਹ ਮੰਨ ਕੇ ਚੱਲੋ ਆਪਣੀ ਮਤਲਬ ਕਿ ਬੈਸਟ ਕੁਆਲਿਟੀ ਹੈ ਪੂਰੀ ਦੁਕਾਨ ਦੀ।
ਨੂੰ।
ਜਿਹੜਾ ਇਹ ਵਾਲਾ ਪੀਸ ਹੈ, ਇਹ ਸਭ ਤੋਂ ਜ਼ਿਆਦਾ ਸੇਲ ਹੋ ਰਿਹਾ ਅੱਜ ਦੇ ਟਾਈਮ।
ਇਸ ਤੇ ਗੱਦੀ ਲੱਗਣੀ।
ਇਹਦੇ ਗੱਦੀ ਲੱਗ ਜੇਗੀ, ਟੇਬਲ ਤੇ ਸ਼ੀਸ਼ਾ ਲੱਗ ਜਾਏਗਾ।
ਤੇ ਇਹਦਾ ਪ੍ਰਾਈਸ ਕੀ ਰੱਖਿਆ ਹੋਇਆ ਫਿਰ?
ਇਹਦਾ ਪ੍ਰਾਈਸ ਆਪਾਂ ਨੂੰ ਐ ਮੰਨ ਕੇ ਚਲੋ 30,000 ਰੁਪਏ ਚ ਪਏਗਾ ਇਹ ਕੰਪਲੀਟ।
30,000। ਹਾਂ ਠੀਕ ਹੈ।
ਹਾਂਜੀ, ਡਿਲੀਵਰੀ ਦੇ ਚਾਰਜ ਅਲੱਗ ਹੋਣਗੇ।
ਤੇ ਇਹਦੇ ਸੀਸਾ ਸੂਸਾ ਵਧੀਆ ਲੱਗਿਆ ਹੋਇਆ ਹਨਾ।
ਹਾਂਜੀ, ਸ਼ੀਸ਼ਾ ਲਾ ਕੇ, ਹਾਂਜੀ ਹਾਂ, ਸ਼ੀਸ਼ਾ ਲਾ ਕੇ।
ਹਾਂ ਠੀਕ ਆ ਬਾਈ।
ਬਹੁਤ ਵਧੀਆ। ਤੇ ਇਹ ਛੱਤਾਂ ਆਪਣੇ ਐ ਮੰਨ ਕੇ ਚਲੋ ਜੀ, ਵੈਸੇ ਤਾਂ ਇਹ ਆਪਣੇ ਕੋਲੇ ਸਾਰਾ ਮਾਲ ਤਿਆਰ ਹੀ ਮਿਲਦਾ।
ਤੇ ਆਹ ਛੱਤਾਂ ਬਾਈ?
ਆਪਾਂ ਦਿੰਨੇ ਆ ਸਾਰਾ ਮਾਲ ਇਹ ਪੀਸਾਂ ਦੇ ਹਿਸਾਬ ਨਾਲ, ਜਿਵੇਂ ਛੋਟੇ ਬਾਂਸ ਹੈ ਉਹ ਪੀਸਾਂ ਦੇ ਹਿਸਾਬ ਨਾਲ। ਜੇ ਆਪਾਂ ਇੱਕ ਇਹਦਾ ਐਸਟੀਮੇਟ ਰੇਟ ਦੀ ਗੱਲ ਕਰੀਏ ਤਾਂ 20 ਤੋਂ 22 ਰੁਪਏ ਸਕੁਅਰ ਫੁੱਟ ਪੈ ਜਾਂਦਾ ਇਹ ਸਕੁਅਰ ਫੁੱਟ।
20 ਤੋਂ 22 ਰੁਪਏ ਸਕੁਅਰ ਫੁੱਟ ਜੇ ਮੰਨ ਕੇ ਚੱਲੋ ਵੀ।
ਹਾਂਜੀ ਹਾਂ, ਕਿਉਂਕਿ ਉਹਦੇ ਵਿੱਚ ਐ ਹੁੰਦਾ ਜੀ, ਜਿਵੇਂ ਹੁਣ ਕਿਸੇ ਨੇ ਤਾਂ ਆਹ ਬਾਂਸ ਜਿਹੜੇ ਆਪਾਂ ਵਿਚਕਾਰ ਪਾਏ ਆ, ਬਾਲੀ ਟਾਈਪ ਬਾਂਸ, ਕੋਈ ਤਾਂ ਦੂਰ ਰੱਖ ਲੈਂਦਾ, ਕੋਈ ਨੇੜੇ ਰੱਖ ਲੈਂਦਾ, ਫਿਰ ਉਹ ਸਿਸਟਮ ਹੱਲ ਜਾਂਦਾ।
ਹਾਂਜੀ ਹਾਂਜੀ।
ਤਾਂ ਕਰਕੇ ਆਪਾਂ ਇਹ ਸਾਰੀ ਚੀਜ਼ ਮਤਲਬ ਕਿ ਪੀਸਾਂ ਦੇ ਹਿਸਾਬ ਨਾਲ ਦਿੰਦੇ।
ਜਿਵੇਂ ਹੁਣ ਗਰਮੀ ਆ ਗਈ, ਹਾੜ ਜੇਠ ਦੀਆਂ ਧੁੱਪਾਂ, ਜਾਂ ਆਪਾਂ ਕਹਿ ਦਈਏ ਮਈ ਜੂਨ ਜੁਲਾਈ ਦੀ ਧੁੱਪਾਂ ਹਨਾ।
ਹਾਂਜੀ ਹਾਂ, ਹਾਂਜੀ। ਇਹ ਪਸ਼ੂਆਂ ਵਾਸਤੇ ਬਹੁਤ ਆਰਾਮਦਾਇਕ ਚੀਜ਼ ਹੈ ਜੀ, ਮਤਲਬ ਕਿ ਬਹੁਤ ਠੰਡਾ ਹੈ ਜਿਵੇਂ ਆਪਾਂ।
ਜੇ ਮੰਨ ਕੇ ਚੱਲੇ ਵੀ 10 ਬਾਈ 10 ਦਾ ਤਿਆਰ ਕਰਨਾ ਆਪਾਂ ਏਰੀਆ, ਕਿੰਨੇ ਕੁ ਖਰਚਾ ਆ ਜਾਊਗਾ?
ਹਾਂਜੀ ਹਾਂਜੀ, ਇਹਦੇ ਬਸ 2000 2200 ਰੁਪਇਆ ਖਰਚਾ ਆਏਗਾ ਜੀ ਸਾਰਾ।
ਕੁਛ ਵੀ ਆਮ ਸੱਤ ਨਾਲੋਂ ਤਾਂ ਫਿਰ ਬਹੁਤ ਜ਼ਿਆਦਾ ਫਰਕ ਆ।
ਹਾਂਜੀ, ਆਮ ਛੱਤ ਨਾਲੋਂ ਨਾਲੇ ਸਸਤਾ ਪਏਗਾ, ਨਾਲੇ ਟਿਕਾਊ ਹੈ ਤੇ ਨਾਲੇ ਠੰਡਾ ਹੈ। ਹਾਂਜੀ, ਤੇ ਇੱਕ ਚੀਜ਼ ਆਪਣੇ ਕੋਲੇ ਹੋਰ ਹੈ ਬੱਚਿਆਂ ਵਾਸਤੇ, ਜਿੱਦਾਂ ਛੋਟੇ ਬੇਬੀ ਹੁੰਦੇ ਆ, ਤੇ ਇਹ ਵਾਲਾ ਝੂਲਾ ਦੇਖੋ, ਦੇਖਣ 'ਚ ਕਿੰਨਾ ਪਿਆਰਾ ਲੱਗਦਾ।
ਬਿਲਕੁਲ। ਅੱਛਾ ਜੀ। ਲਓ ਜੀ, ਬਹੁਤ ਜ਼ਿਆਦਾ ਸੋਹਣੀ ਚੀਜ਼ ਆ ਮਿੱਤਰੋ, ਤੇ ਆਮ ਘਰਾਂ ਨੂੰ ਖਾਸ ਬਣਾਉਣ ਦੇ ਲਈ ਬਹੁਤ ਸੋਹਣੀ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਨੇ।
ਹਾਂਜੀ ਹਾਂਜੀ।
ਡੈਕੋਰੇਸ਼ਨ ਵੀ ਹੈਗੀ ਆ, ਗੈਸਟ ਤੁਹਾਨੂੰ ਆਉਂਦਾ ਹੀ ਪੁੱਛੂ ਵੀ ਆਹ ਦੱਸ ਪਹਿਲਾਂ ਭਾਈ ਕਿੱਥੋਂ ਲਿਆਂਦੀ ਆ।
ਇਹ ਜਿੰਨਾ ਵੀ ਆਪਣੇ ਕੋਲੇ ਫਰਨੀਚਰ ਹੈ ਜੀ, ਇਹਨੂੰ ਆਪਾਂ ਇਨਡੋਰ ਵੀ ਰੱਖ ਸਕਦੇ ਹਾਂ ਔਰ ਆਊਟਡੋਰ ਵੀ ਰੱਖ ਸਕਦੇ ਹਾਂ।
ਹਾਂ।
ਇਹ ਜਿੱਤੇ ਵੀ ਧੁੱਪ ਦਾ ਕੋਈ ਅਸਰ ਨਹੀਂ, ਮੀਂਹ ਦਾ ਕੋਈ ਅਸਰ ਨਹੀਂ। ਜਿਹੜੀ ਬਾਰਨਿਸ਼ ਹੈ ਤੇ ਪੂਰੀ ਮਤਲਬ ਕਿ ਵਧੀਆ ਕੁਆਲਿਟੀ ਦੀ ਬਾਰਨਿਸ਼ ਹੈ, ਵੀ ਇਹਤੇ ਕੋਈ ਅਸਰ ਨਹੀਂ ਹੁੰਦਾ ਧੁੱਪ ਵਗੈਰਾ।
ਅੱਛਾ, ਕਈ ਵਾਰ ਕਿਸੇ ਭਰਾ ਦੇ ਦਿਮਾਗ 'ਚ ਹੁੰਦਾ ਕੋਈ ਡਿਜ਼ਾਈਨਿੰਗ ਹਨਾ, ਉਹ ਵੀ ਉਸ ਤਰ੍ਹਾਂ ਤਿਆਰ ਹੋ ਜਾਂਦਾ ਫਿਰ ਆਪਾਂ ਨੂੰ ਸਪੈਸ਼ਲ ਡਿਜ਼ਾਈਨਿੰਗ ਹਨਾ।
ਹਾਂਜੀ ਹਾਂਜੀ। ਦੇਖੋ, ਜੇ ਕੋਈ ਡਿਜ਼ਾਈਨ ਉਹਨਾਂ ਦੇ, ਹਾਂਜੀ ਹਾਂਜੀ, ਉਹਦੇ ਵਿੱਚ ਜੇ ਕੋਈ ਆਈਡੀਆ ਹੁੰਦਾ ਅਗਲੇ ਦਿਮਾਗ 'ਚ, ਉਹ ਆਪਾਂ ਨੂੰ ਫੋਟੋ ਭੇਜੇ, ਆਪਾਂ ਉਦਾਂ ਦਾ ਤਿਆਰ ਕਰਕੇ ਦੇ ਦਾਂਗੇ ਆਰਡਰ।
ਹਾਂ ਠੀਕ ਆ।
ਉਹਦੇ ਮੰਨ ਕੇ ਚਲੋ ਆਰਡਰ ਤੇ ਲੱਗ ਜਾਣਗੇ 15 ਤੋਂ 20 ਦਿਨ ਤਿਆਰ ਹੋਣ ਤੇ, ਕਿਉਂ ਜਿਹੜੀ ਚੀਜ਼ ਆਪਾਂ ਰੈਗੂਲਰ ਬਣਾਉਣਾ ਉਹ ਤਾਂ ਪਤਾ ਹੀ ਹੁੰਦਾ, ਦੂਜੀ ਚੀਜ਼ ਨੂੰ ਥੋੜਾ ਟਾਈਮ ਲੱਗ ਜਾਂਦਾ।
ਹਾਂਜੀ ਹਾਂਜੀ।
ਹਾਂਜੀ ਤੇ
ਠੀਕ ਹੈ ਜੀ। ਲਓ ਜੀ ਮਿੱਤਰੋ, ਸਕਰੀਨ ਤੇ ਨੰਬਰ ਆ ਰਿਹਾ ਬਾਈ ਗਗਨ ਹੋਣਾ ਦਾ, ਜਦੋਂ ਮਰਜ਼ੀ ਕੰਟੈਕਟ ਕਰਿਓ।
ਹਾਂਜੀ,
ਬਹੁਤੀਆਂ ਗੱਲਾਂ ਬਾਤਾਂ ਬਾਈ ਹੋਣਾ ਨੇ ਆਪਾਂ ਨੂੰ ਦੱਸਤੀਆਂ।
ਝੋਪੜੀ
ਜਿਹੋ ਜਿਹੀ ਚੀਜ਼ ਤੁਹਾਨੂੰ ਪਸੰਦ ਆ ਤਾਂ ਕਾਲ ਕਰਿਓ, ਸਕਰੀਨਸ਼ਾਟ ਲੈ ਲਿਓ ਤੇ ਬਾਈ ਉਹਨਾਂ ਨੂੰ WhatsApp ਤੇ ਭੇਜ ਦਿਓ।
ਤੇ
ਤੇ ਆਹ ਝੌਂਪੜੀ ਆ ਨਾ ਬਾਈ?
ਇਹ ਝੋਪੜੀ ਹੈ, ਇੱਕ ਇਹ ਝੋਪੜੀ ਲੱਗੀ ਆਪਣੀ, ਇੱਕ ਇਹ ਵਾਲਾ ਰੂਮ ਲੱਗਿਆ।
ਅੱਛਾ ਹਾਂ, ਤੇ ਇਧਰ ਆ ਜੀ ਵੀ ਮਲਾ ਦਿਖਾ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਲਓ ਜੀ, ਬਾਈ ਸ਼ੌਂਕੀ ਸਰਦਾਰ ਹੋਰੇ ਪਹੁੰਚ ਗਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੈਂ?
ਠੀਕ ਹੈ।
ਅੱਛਾ, ਵੀਡੀਓ ਬਣਦੀ ਹੈ?
ਹਾਂਜੀ।
ਹਾਂਜੀ
ਬਣਾਓ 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 ਬਣਾਓ, ਬਹੁਤ ਸਮਾਨ ਪਿਆ ਤੁਹਾਡੇ।
ਹਾਂ।
ਬਾਈ ਬਹੁਤ ਖੁਸ਼ੀ ਹੋਈ ਪਹਿਲੀ, ਬਹੁਤ ਸੋਹਣੀਆਂ ਲੱਗਦੀਆਂ ਤੁਹਾਡੀ ਗੱਲਾਂ।
ਨਹੀਂ ਨਹੀਂ, ਤੂੰ ਤਾਂ ਨੌਜਵਾਨ ਆ, ਤੂੰ ਤਾਂ ਕਰ ਦਿਖਾ ਦੇਣੀ ਆ। ਮੈਂ ਤਾਂ ਮੇਰੇ ਚਿੱਟੇ ਚੁੱਟੇ ਆ ਗਏ, ਤੂੰ ਘੈਂਟ।
ਓਹੋ, ਤੁਹਾਡੀਆਂ ਗੱਲਾਂ ਦੀ ਫੈਨ ਆ ਮੈਂ, ਕੀ ਤਾਰੀਫਾਂ।
ਯਾ ਯਾ।
ਹਾਂ, ਅੱਛਾ, ਇਹਦਾ ਸ਼ਾਰਟ ਤਾਂ ਆਈ ਹੈ।
ਅੱਛਾ ਅੱਛਾ, ਇਹ ਤਾਂ ਮੰਨ ਕੇ ਚੱਲ ਅਗਲਾ ਆਪਣੇ ਕਹਦੀ ਵੀ
ਇਹ।
ਕੋਠੀ ਦੇ ਅੱਗੇ ਹਨਾ ਕਹਿ ਦਈਏ, ਜਾਂ ਮਤਲਬ ਕੋਈ ਢਾਬੇ ਦੇ ਅੱਗੇ ਹਨਾ।
ਹਾਂਜੀ, ਕੋਠੀ ਦੇ ਅੱਗੇ ਲਵਾ ਲਓ, ਢਾਬੇ ਦੇ ਅੱਗੇ।
ਹਾਂ,
ਹਾਂਜੀ ਹਾਂ, ਜਿੰਨੇ ਹੁਣ ਮਤਲਬ ਕਿ ਆਪਣੇ ਕੋਲੇ ਆਰਡਰ ਆਉਂਦੇ ਆ, ਜਿਵੇਂ ਆਪਾਂ ਚੰਡੀਗੜ੍ਹ ਮੋਹਾਲੀ ਸਾਈਡ ਉਧਰ ਜਾਂਦੇ ਆ, ਉਧਰ ਆਪਾਂ ਬਹੁਤ ਡਿਲੀਵਰੀਆਂ ਕਰਾਈਆਂ ਨੇ ਇੱਦਾਂ ਦੀਆਂ ਹੱਟਾਂ ਦੀਆਂ, ਤੇ ਮਤਲਬ ਕਿ ਛੱਤਾਂ ਤੇ ਆਪਾਂ ਡਾਊਨ ਸੀਲਿੰਗ ਵਗੈਰਾ ਕਰਦੇ ਨੇ ਇਸ ਚੀਜ਼ ਦੀ, ਪੂਰਾ ਵਧੀਆ ਕੰਮ ਹੋਏਗਾ।
ਲਓ ਜੀ ਮਿੱਤਰੋ, ਪੂਰੀ ਘੈਂਟ ਚੀਜ਼ ਆ, ਸਿਰਾ ਚੀਜ਼ ਆ, ਜਰੂਰ ਕਨੈਕਟ ਕਰਿਓ।
ਹਾਂਜੀ ਹਾਂ, ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਮਿਹਰਬਾਨੀ।